ਅ, ਹਾਂਜੀ ਸਰ, ਆਪਣਾ ਮੋਟਰਸਾਈਕਲ ਚੋਰੀ ਹੋਇਆ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਸਰ ਜੀ, ਮੈਂ ਕ੍ਰਿਸ਼ਨ ਚੰਦ ਸਨ ਆਫ ਰਾਮਚੰਦ, ਜਲੰਧਰ ਤੋਂ ਆਉਣਾ ਜੀ। ਮੈਂ ਕਾਲਾ ਸੰਘਿਆਂ ਦੇ ਵਿੱਚ ਪੱਚੀ ਛੱਬੀ ਸਾਲ ਹੋ ਗਏ ਜੀ ਮੈਨੂੰ, ਤੇ ਮੈਂ ਮੋਟਰਸਾਈਕਲ ਖਿਲਾਰ ਕੇ ਪਾਣੀ ਲੈਣ ਗਿਆ ਜੀ। ਦੋ ਮਿੰਟ ਦਾ ਫਾਸਲੇ ਦੇ ਵਿੱਚ ਹੀ ਚੋਰ ਮੇਰੀ ਮੋਟਰਸਾਈਕਲ ਚੋਰੀ ਕਰਕੇ ਲੈ ਗਿਆ ਜੀ। ਵਿੱਚ ਹੀ ਆਰ ਸੀ ਹੈ, ਵਿੱਚ ਹੀ ਲਾਇਸੈਂਸ ਹੈ ਜੀ, ਸਾਰੇ ਕਾਗਜ਼ ਵਿੱਚ ਹੀ ਹੈ ਜੀ।
ਇਹ ਜਿਹੜਾ ਚੋਰ ਕੋਈ ਪਛਾਣ ਦੇ ਵਿੱਚ ਆਏ ਜੀ?
ਪਛਾਣ ਦੇ ਵਿੱਚ ਕੈਮਰੇ ਪ੍ਰਸ਼ਾਸਨ ਖਿਲਾ ਰਿਹਾ ਜੀ, ਸਾਰੇ ਜੀ ਮਦਦ ਕਰ ਰਹੇ ਆਪਣੀ ਉੱਦਾਂ ਜੀ ਸਰ ਜੀ।
ਅੱਛਾ, ਇਹ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਨਹੀਂ, ਮੈਂ ਇਹੀ ਮੰਗ ਕਰਦਾ ਜੀ ਸਰ, ਮੈਂ ਗਰੀਬ ਬੰਦਾ ਵਾਂ, ਮੈਂ ਨਿਹੱਥਾ ਹੋ ਗਿਆ, ਮੇਰਾ ਮੋਟਰਸਾਈਕਲ ਲੱਭ ਕੇ ਦਿੱਤਾ ਜਾਵੇ ਜੀ।
ਇਹ ਪੁਲਿਸ ਨੂੰ ਕੋਈ ਲਿਖਤੀ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਕੰਪਲੇਂਟ ਦਿੱਤੀ ਹੋਈ ਜੀ, ਕਾਲਾ ਸੰਘਿਆਂ ਦੇ ਵਿੱਚ, ਜ਼ਿਲ੍ਹਾ ਕਪੂਰਥਲਾ ਕਾਲਾ ਸੰਘਿਆਂ ਦੇ ਵਿੱਚ ਕੰਪਲੇਂਟ ਕੀਤੀ ਜੀ।
ਪੁਲਿਸ- ਇਹ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਜੀ?
ਉਹ ਕਹਿੰਦੇ ਜੀ ਤੁਹਾਨੂੰ ਸੌ ਪਰਸੈਂਟ ਲੱਭ ਕੇ ਦਾਂਗੇ ਜੀ। ਸਵੇਰ ਦੇ ਲੱਗੇ ਵਿਚਾਰੇ, ਕੈਮਰੇ ਫੋਲਦੇ ਪਏ ਆ ਉੱਦਾਂ ਸਰ ਜੀ, ਮਿਹਨਤ ਕਰ ਰਹੇ ਆ ਵੈਸੇ ਜੀ। ਹੈ ਹੀ ਬੰਦਾ। ਹੁਣ ਤੂੰ ਇਹ ਦੇਖੀ ਕਿ ਜਾਂਦਾ ਕਿੱਧਰ ਨੂੰ ਆ।
ਹੁਣ ਇਹ ਮੁੜ ਕੇ ਹੁਣ।
ਹਾਂ ਭੈਣ ਚੋ, ਇੰਨਾ ਟਾਈਮ ਤੇ ਮੇਰਾ ਪਾਣੀ ਭਰਨ ਤੇ ਲੱਗਾ ਹੀ ਨਹੀਂ।
ਨਹੀਂ, ਹਜੇ ਤੁਸੀਂ ਆਏ ਨਹੀਂ।
ਅੱਛਾ।
ਆਏ ਨਹੀਂ ਹਜੇ।
ਹਜੇ ਬਾਰਾਂ ਪੈਂਤੀ ਹੋਏ ਆ, ਬਾਰਾਂ ਚਾਲੀ ਪਹਿਲਾਂ ਦੀ ਵੀਡੀਓ ਕੱਢੀ ਆ ਮੈਂ।
ਅੱਛਾ ਅੱਛਾ ਅੱਛਾ, ਇਹ ਕਿਤੇ ਪਹਿਲਾਂ ਹੀ ਗੇੜੇ ਕੱਢਣ ਦੀ। ਹਾਂ।
ਮੋਟਰਸਾਈਕਲ ਵਾਲੇ ਵੀ ਕੱਢਦੇ ਆ, ਰੁਕ ਜਾ।
ਇਹ ਪਹਿਲਾਂ ਹੀ ਕਿਤੇ ਤਾੜ 'ਚ ਫਿਰਦੇ
ਪਹਿਲਾਂ ਹੀ ਆਲੇ, ਹੁਣ ਇੱਥੇ ਆ ਕੇ ਇਹਨੇ ਬਹਿਣਾ, ਹੁਣ ਇੱਥੇ ਆ ਕੇ ਬੈਠਣਾ।
ਹਾਂ।
ਅੱਡੇ ਤੇ ਲੱਗਣਾ।
ਹੁਣ ਬਹਿਣਾ ਇਹਨੇ ਆਲੇ ਇੱਥੇ ਆ ਕੇ। ਇਧਰੋਂ ਆਇਆ ਬੰਦਾ ਇਹ।
ਇਹ ਅੱਡੇ ਤੇ ਬਹਿ ਗਿਆ ਚੌਂਕ 'ਚ।
ਚੌਂਕ ਦੇ ਵਿੱਚ, ਅੱਡੇ ਦੇ ਵਿੱਚ ਬੈਠਾ ਵਾ।
ਹਾਂ।
ਹੁਣ ਇਹਨੇ ਤੁਸੀਂ ਆਉਣਾ ਵਾ, ਹੁਣ ਬਾਰਾਂ ਚਾਲੀ ਤੇ ਆਉਣਾ ਵਾ ਤੁਸੀਂ ਹੁਣ। ਮੈਂ ਇੱਥੋਂ ਫਾਸਟ ਕਰਨ ਲੱਗਾ।
ਤੁਸੀਂ ਜ਼ੂਮ ਕਰਕੇ ਨਾ ਬਣਾਓ ਅੰਕਲ।
ਅੱਛਾ।
ਇੱਥੇ ਤੁਸੀਂ ਇਦਾਂ ਬਣਾਓ, ਕਿਉਂਕਿ ਆਪਾਂ ਜ਼ੂਮ ਕਰਾਂਗੇ ਨਾ ਸਾਫ਼ ਨਹੀਂ ਹੋਣੀ।
ਫਿਰ ਸਾਫ਼ ਨਹੀਂ ਆਉਣੀ ਹਨਾ?
ਹਾਂ, ਇਦਾਂ ਸਾਫ਼ ਆਉਂਦੀ ਹੈ। ਇੱਥੇ ਰੱਖ ਕੇ ਤੁਸੀਂ ਬਣਾਓ। ਇਹ ਫੜਨੇ ਆ ਚੋਰ ਭੈਣ ਚੋਦ।
ਅੱਗੇ ਦਾ ਕਰੋ।
ਉਹ ਅੰਕਲ, ਆ ਵੀਡੀਓ ਵੀਡੀਓ ਨਾ ਦਿਖਾ ਦੀ ਸੱਚ, ਉਹ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣ ਡਿਆ ਸੀ ਵਿੱਚ, ਕਹਿਣਾ ਇਹ ਕਿਹੜੇ ਨਾਲ ਦੇ।
ਕੋਈ ਨਹੀਂ, ਕੋਈ ਨਹੀਂ।
ਔਰ ਅੰਕਲ
ਗਿਆ ਨਹੀਂ ਨਾ, ਗੱਲਬਾਤ ਹੋਈ ਆ।
ਇੱਕ
ਔਰ ਇੱਕ ਔਰ ਮੋਟਰਸਾਈਕਲ ਲਾਇਆ ਅੰਕਲ ਨੇ, ਔਰ ਔਰ ਬੂਹਾ ਖੋਲਿਆ।
ਇੱਕ ਮਿੰਟ। ਆਹ ਹਾਂ, ਉਹ ਹੁਣ ਦੇਖੀ ਕੀ ਲੈ ਕੇ ਆਉਂਦਾ ਅੰਕਲ, ਵਾਟਰ ਕੂਲਰ।
ਆ ਵਾ, ਠੀਕ ਆ।
ਹਾਂ, ਬੂਹਾ ਖੋਲਿਆ, ਹੁਣ ਕਲੀਅਰ ਆਈ ਹੈ।
ਆਹ ਬੂਹਾ ਗੇਟ ਖੋਲਿਆ ਹੁਣ।
ਉੱਤੇ ਪਾ ਦੀ ਇੰਸਟਾ।
ਮੈਂ ਪਾ ਦਿੰਦਾ ਹੁੰਦਾ, ਮੇਰੀ ਨਹੀਂ ਕਰਾਈ।
ਨਹੀਂ
ਇਹ ਇਹ ਵੇ ਪਾਣੀ ਛਿਲਕਦਾ ਪਿਆ ਹੁਣ।
ਪਾ ਦੇਣੀ, ਆਪਾਂ ਵਾਇਰਲ ਬਣਾ ਦੇਣਾ ਇਹ।
ਹੂੰ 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 ਪਾ ਦਿਓ ਫੇਸਬੁੱਕ ਤੇ, ਮੈਨੂੰ ਤਾਂ ਪਾਉਣੀ ਨਹੀਂ ਨਾ ਹੁੰਦੀ। ਤੋ ਕਿਹਾ ਚੋਰ ਆ ਭੈਣ ਚੋਦ ਨਾਲ।
ਤੇ ਫੜ ਕੇ ਨਾ ਪੁੱਠਾ ਲਟਕਾਉਣਾ।
ਹੂੰ ਆ ਮੈਨੂੰ ਪਾਉਣੀ ਨਹੀਂ ਆਉਂਦੀ, ਤੁਸੀਂ ਪਾ ਦਿਓ।
ਆ ਆ ਗਿਆ।
ਔਰ ਆ ਦੇ ਅੰਕਲ
ਇਹ ਇਹ
ਆ ਅੰਕਲ ਵੀ ਨਿਕਲ
ਨਿਕਲ ਗਿਆ। ਆ ਬੰਦਾ
ਹਾਂ ਹਾਂ ਇਹ ਆ
ਗਿਆ, ਚੋਰ ਵੀ ਨਿਕਲ ਆਇਆ। ਆਹੋ, ਅੱਡੇ ਤੇ ਚੋਰ ਬੈਠਾ ਏ ਅੰਕਲ ਦੇ ਨਾਲ ਹੀ।
ਇਹ ਇਹ ਜਾਂਦਾ ਪਿਆ ਜੀ।
ਇਹ ਗੱਲਾਂ ਬਾਤਾਂ ਹੁੰਦੀਆਂ ਸਰਕਾਰੋ, ਮੋਟਰਸਾਈਕਲ ਚੰਗੀ ਤਰ੍ਹਾਂ ਲਾਓ ਕਰਿਆ ਕਰੋ।
ਨਹੀਂ ਲੋਕ ਸੀਗਾ, ਹਾਂ ਲੋਕ ਸੀਗਾ।
ਚਾਬੀ ਡੁਪਲੀਕੇਟ ਲਿਆਂਦੀ ਹੈ ਨਾ, ਕੀ ਲੱਗਾ?
ਚਾਬੀ ਚਾ ਕਿੱਕਾ ਮਾਰਦਾ ਰਿਹਾ, ਸਟਾਰਟ ਨਹੀਂ ਹੁੰਦਾ ਪਿਆ ਉਹਦਾ।
ਅੱਛਾ,
ਬਹੁਤ ਮੰਨੇ ਨਹੀਂ ਕਿੰਨਾ ਚਿਰ ਮੋਟਰਸਾਈਕਲ।
ਆ ਚਾਹੋ ਗਏ ਤੁਸੀਂ ਹੁਣ ਪਾਣੀ ਲੈਣ ਜਾਂਦੇ।
ਐ ਉਹ ਮਗਰੇ ਮੇਰੇ ਤੁਰ ਪਿਆ ਹੋਵੇ।
ਸਾਰੀ ਗੱਲਬਾਤ
ਇਹ ਇੱਧਰ ਨੂੰ ਜਦੋਂ ਆਏਗਾ ਨਾ, ਫੇਰ ਇਹਦੀ ਪੂਰੀ ਵੀਡੀਓ ਬਣ ਜਾਣੀ ਆ।
ਸ਼ਾਇਦ। ਹਾਂ, ਅੰਕਲ ਚਲ ਗਿਆ ਪਾਣੀ ਲੈਣ।
ਇਹ ਅ ਬਸ ਇਹਨੇ ਤਾਰ ਰੱਖ ਲਈ ਹੋਵੇ।
ਉਹ
ਇਹ ਉਹ ਵੇਖੀ ਕਰਦਾ ਪਿਆ। ਇਹ ਉੱਤੇ ਬਹਿ ਗਿਆ, ਸਾਫਾ ਲੈ ਲਿਆ ਰਾਹ ਚੱਲੀ।
ਔਰ ਬਹਿ ਗਿਆ ਮੋਟਰਸਾਈਕਲ।
ਇਹ ਕਿੱਥੇ ਵੜ ਗਿਆ?
ਸਾਲਾ ਜ਼ੂਮ ਘੱਟ ਕਰਕੇ ਦਿਖਾ ਤੁਸੀਂ।
ਮੈਂ ਜੂਮ ਭਾਈ ਨੇ ਜੂਮ ਕੀਤਾ ਵਾ, ਮੇਰਾ ਤਾਂ ਪੂਰਾ।
ਕਿੱਥੇ ਚੱਲ? ਉੱਥੇ ਹੀ, ਉੱਥੇ ਹੀ ਅਜੇ, ਉੱਥੇ ਹੀ।
ਔਰ ਉਹਦੇ ਹੈਂਡਲ ਕਰਨ ਲਾ, ਉਹ ਬਹਿ ਗਿਆ ਮੋਟਰ ਤੇ।
ਇਹ ਉਹ ਮੋਟਰਸਾਈਕਲ ਤੇ ਬਹਿ ਗਿਆ।
ਲੋਕ ਭੈਣ ਚੋ ਕਿਹੜੇ ਹਿਸਾਬ ਨਾਲ ਤੋੜ ਲਿਆ ਉਹਨੇ ਯਾਰ।
ਆਹੋ, ਪਤਾ ਹੀ ਨਹੀਂ, ਉਹ ਕਿੱਕਾ ਮਾਰਦਾ ਪਿਆ ਆਵੇ।
ਦ- ਇੱਕ ਦੋ ਕਿੱਕ ਮਾਰਤੀ ਉਹਨੇ।
ਕਿੱਕਾ ਕਿੰਨੀਆਂ ਮਾਰੀਆਂ ਜੇ, ਅਜੇ ਨਹੀਂ ਸਟਾਰਟ ਹੋਇਆ ਉਹ।
ਉਹ ਸੀ ਸ਼ੀਸ਼ਾ ਦੇਖਣ ਦਿਆ ਵਾ, ਪਿੱਛੇ ਵੀ ਦੇਖਣ ਦਿਆ।
ਇਹ ਉਹ ਵੇ, ਸਟਾਰਟ ਨਹੀਂ ਹੁੰਦਾ ਪਿਆ ਉਹ।
ਆਹ ਦੇਖ ਲੋ ਚੋਰ ਤਗੜਾ, ਭੈਣ ਚੋ ਲੋਕ ਵੀ ਨਹੀਂ ਪਤਾ ਲੱਗਣ ਦਿੱਤਾ ਕਿੱਦਾਂ ਖੋਲਦਾ ਵਾ।
ਹੂੰ, ਹੁਣ ਵੀਡੀਓ ਵਧੀਆ ਬਣੀ ਆ।
ਓਹੋ, ਕਿੰਨਾ ਟਾਈਮ ਲਾਏਗਾ? ਫੜ ਲੋ ਆ ਕੇ।
ਇਹ ਉਹ ਵੇ ਕਿੱਕਾ ਕਿੰਨੀਆਂ ਮਾਰੀਆਂ, ਸਟਾਰਟ ਨਹੀਂ ਹੁੰਦਾ ਪਿਆ ਉਹ। ਉਹ ਵੇ ਕਿੱਕਾ ਮਾਰੀ ਜਾਂਦਾ।
ਆਨ ਹੋਇਆ ਜੀ।
ਹੂੰ, ਇਹ ਆ ਗਿਆ ਈ।
ਸੌਰਵ ਐ ਨੂੰ ਹੀ ਆਉਂਦਾ ਓਏ, ਰੋਕੀ ਇੱਥੇ ਲੱਗ ਗਿਆ, ਇੱਥੇ ਕਿ ਲਿਆ ਕੇ ਰੋਕੀ ਆ।
ਆ ਆ ਇੱਥੇ ਕੁ ਰੋਕੀ ਇਹਨੂੰ।
ਸਟੈਂਡ ਵੀ ਨਹੀਂ ਚੱਕਿਆ ਭੈਣ। ਅੱਗੇ ਕਰ ਹੋਰ ਮਾੜਾ ਜਿਹਾ।
ਹੋਰ ਅੱਗੇ ਕਰ ਆਵੇ, ਮੂੰਹ ਤੇ ਸਾਫਾ ਲਪੇਟ ਲਿਆ ਉਹਨੇ।
ਨਹੀਂ,
ਐ ਨੂੰ ਜਾ ਜਲੰਧਰ।
ਜਲੰਧਰ ਵੱਲ ਨੂੰ ਚੱਲ ਗਿਆ।
ਜਲੰਧਰ ਵੱਲ ਨੂੰ ਗਿਆ ਹੀ ਹੈਂ।
ਬਸ ਇੱਥੋਂ ਰਿਕਾਰਡ ਕਰ ਲਓ, ਅਗਲੇ ਅੱਡੇ ਤੋਂ ਜਾਇਓ, ਅਗਲੇ ਅੱਡੇ ਤੋਂ ਉੱਥੇ ਜਾਇਓ, ਕਿਤੇ ਨਾ ਕਿਤੇ ਮਿਲੂਗਾ ਜ਼ਰੂਰ। ਇਹ।